ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਾਜੇਆਣੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਰੋਡੇ ਪਿੰਡ ਦਾ ਗਵੰਡੀ ਪਿੰਡ ਆ, ਵੈਰੋਕੇ ਪਿੰਡ ਇਸ ਪਿੰਡ ਦਾ ਗਵੰਡੀ ਪਿੰਡ ਆ। ਤੇ ਇਹ ਪਿੰਡ ਮਿੱਤਰੋ ਬਾਘੇ ਪੁਰਾਣੇ ਤੋਂ ਕੋਟਕਪੂਰੇ ਰੋਡ ਦੇ ਉੱਤੇ, ਜਦੋਂ ਬਾਘੇ ਪੁਰਾਣੇ ਵਾਲੇ ਪਾਸਿਓਂ ਆ ਕੇ ਕੋਟਕਪੂਰੇ ਵਾਲੇ ਪਾਸੇ ਨੂੰ ਆਉਂਗੇ ਤਾਂ ਪਹਿਲਾ ਪਿੰਡ ਹੀ ਰਾਜੇਆਣਾ ਆਉਂਦਾ ਵਾ ਮਿੱਤਰੋ। ਵੱਡਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ, ਗਾਈਆਂ ਬਾਈ ਹੁਣਾਂ ਨੇ ਘਰੇ ਰੱਖੀਆਂ ਹੋਈਆਂ ਪੰਜ ਚਾਰ ਸ਼ੌਂਕ ਦੇ ਨਾਲ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਵੈੜ ਤਿਆਰ ਹੋਈ ਆ ਪਹਿਲਣ, ਇਹਦੀ ਡਿਟੇਲ ਜਾਣਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ, ਕਿਰਪਾ।
ਸਿਹਤਾਂ, ਘਰ ਪਰਿਵਾਰ ਵੀਰੇ?
ਬਹੁਤ ਵਧੀਆ ਜੀ, ਦਇਆ ਗੁਰੂ ਮਹਾਰਾਜ ਦੀ।
ਠੀਕ ਠੀਕ ਹੈ ਵੀਰੇ, ਚਲੋ ਸ਼ੁਕਰ। ਵੀਰੇ ਨਾਮ ਦੱਸੀਏ ਇੱਕ ਵਾਰੀ ਆਪਣਾ।
ਮੇਰਾ ਨਾਮ ਜਗਦੀਸ਼ ਦੀਸ਼ਾ ਜੀ, ਪਿੰਡ ਰਾਜੇਆਣਾ, ਜ਼ਿਲ੍ਹਾ ਮੋਗਾ।
ਜੀ ਠੀਕ ਆ।
ਹਾਂਜੀ।
ਜਗਦੀਸ਼ ਬਾਈ, ਫਿਰ ਵੈੜ ਜਿਹੜੀਆਂ ਰੱਖੀਆਂ ਹੋਈਆਂ ਪ੍ਰੋਪਰ ਸੀਮਨ ਵਾਲੀਆਂ ਹੀ ਆ ਸਾਰੀਆਂ ਹੈ?
ਹਾਂਜੀ, ਉਹਨਾਂ ਬਾਰੇ ਪਤਾ ਹੈ, ਆਪਣੀ ਆਪਣੀ ਵੈੜ ਖਰੀਦੀ ਵੀ ਸੀਗੀ, ਅਸਰ ਵੈੜ ਲਈ ਸੀਗੀ।
ਅੱਛਾ, ਅਸਰ ਵੱਛੀ ਹੋਈ ਹੈ।
ਹਾਂ, ਅਸਰ ਵੱਛੀ ਲੈ ਕੇ ਤਿਆਰ ਕੀਤੀ ਸੀ।
ਠੀਕ ਹੈ, ਠੀਕ ਹੈ ਵੀਰੇ। ਵੱਡੇ ਬਾਈ, ਇਹ ਕਿੰਨਵਾਂ ਪਹਿਲਾਂ ਨਹੀਂ ਸੁੰਦੀ ਫਿਰ ਹੁਣ?
ਪਹਿਲਾਂ ਨਾ ਜੀ ਇਹ ਛਿੱਗੀ ਮੂੰਹੋਂ।
ਥੋੜੀ ਜਿਹੀ ਵੱਡੀ ਹੋ ਕੇ ਬਣੀ ਹੈ ਹਨਾ, ਛਿੱਗੀ ਆ।
ਹਾਂਜੀ, ਛਿੱਗੀ ਆ ਮੂੰਹੋਂ।
ਠੀਕ ਆ।
ਹਾਂਜੀ।
ਤੇ ਬਾਈ ਕਿੰਨਾ ਕੁ ਦੁੱਧ ਦੇ ਦੂਗੀ ਤੇਰੇ ਹਿਸਾਬ ਦੇ ਨਾਲ?
ਇਹਦੇ ਸੂਏ ਬਾਰੇ ਵੇਖਣਾ ਚਾਹੀਦਾ 25 ਤੋਂ ਬਾਹਰ ਬਾਹਰ ਹੀ ਦੁੱਧ ਪਾਉਣਾ ਇਹਨੂੰ, ਤਿਆਰੀ ਦੇ ਮੁਤਾਬਕ ਤਾਂ।
ਜਿਵੇਂ ਤਿਆਰੀ ਕੀਤੀ ਹੈ ਕਹਿੰਦੇ ਹਨਾ।
ਹਾਂ, ਬਾਕੀ ਬਸ ਤਿਆਰੀਆਂ ਜੇ ਸੂ ਪਵੇ ਭਾਵੇਂ ਅੱਜ ਸੂ ਪਵੇ, ਹੁਣ ਤਾਂ ਇੱਕ ਦੋ ਦਿਨਾਂ ਦੀ ਆ।
ਤੇ ਦਿਨ ਕਿੰਨੇ ਲੈ ਜੂਗੀ ਵੀਰੇ ਹਜੇ? ਇੱਕ ਦੋ ਦਿਨ ਹੀ ਹਨਾ।
ਹਾਂਜੀ ਹਾਂਜੀ ਹਾਂਜੀ।
ਲੇਵਾ ਲੂਵਾ ਬੜਾ ਖਰਾ ਤਿਆਰ ਕੀਤਾ ਕਰਮ ਵਾਲੇ। ਤੇ ਵੱਡੇ ਬਾਈ ਕੀ ਰੇਟ ਰੱਖਾਂਗੇ ਆਪਾਂ ਇਹਦਾ?
ਇਹਦਾ ਜੀ ਲੈਣ ਦੇਣ 1.10 ਆ, ਬਸ ਮਾਨ ਤਾਨ ਕਰ ਦਿਆਂਗੇ ਆਪਾਂ।
ਇੱਕ 10 ਮਾਨਤਾਨ ਇਹਦੇ ਵਿੱਚੋਂ ਬਾਈ ਕਰਦੀ ਥੋੜਾ ਬਹੁਤਾ ਜਿਹਾ, ਕਿਉਂਕਿ ਐ ਨਾ ਮੰਡੀਆਂ ਮੁੰਡੀਆਂ ਬੰਦ ਕਰਕੇ ਬਾਜ਼ਾਰ ਥੋੜਾ ਜਿਹਾ ਇਹਦਾ ਰੁਕਿਆ ਅੱਗੇ ਨਾਲੋਂ।
ਹਾਂਜੀ ਹਾਂਜੀ। ਨਹੀਂ, ਜ਼ਰੂਰ ਜ਼ਰੂਰ ਕਰਾਂਗੇ ਵੀਰੇ ਮਾਨ ਤਾਨ।
ਠੀਕ ਆ ਬਾਈ, ਠੀਕ ਆ ਵੀਰੇ। ਕੱਢੀ ਬਾਹਰ ਨੂੰ ਵੀਰੇ ਤੋਰੀ। ਲੈ ਵੀ ਮਿੱਤਰੋ, ਪਹਿਲਾਂ ਨਾ 6 ਦੰਦ ਆ, ਵੱਡੀ ਹੋ ਕੇ ਬਣੀ ਹੋਈ ਆ ਥੋੜੀ ਜੀ, ਢਾਂਚਾ ਢੁੰਚਾ ਜ਼ਬਰਦਸਤ ਤਿਆਰ ਕੀਤਾ ਤੇ ਲੇਵੇ ਲੂਵੇ ਵੱਲੋਂ ਬੜੀ ਖਰੀ ਆ ਕਰਮ ਵਾਲੀ।
ਲੈ ਲੈ ਪਤਾ।
ਦੇਖੋ ਮਿੱਤਰੋ, ਬਰੀਕੀ ਬਰੂਕੀ ਬਹੁਤ ਚੰਗੀ ਵੱਛੀ ਦੀ ਆ, ਜਿੰਨੀ ਹੈਗੀ ਆ ਮਿੱਤਰੋ ਨਜਾਇਜ਼ ਚੰਗੀ ਆ, ਪੂਰੀ ਚੰਗੀ ਤਿਆਰ ਸੋਹਣੀ ਹੁੰਦੀ ਆਉਂਦੀ ਆ।
ਕੀ ਹਾਲ ਆ ਮਨ?
ਤੇ ਹਜੇ ਇਹਨੇ ਮਿੱਤਰੋ ਤਿਆਰੀ ਹੋਰ 5-4 ਦਿਨਾਂ ਦੇ ਵਿੱਚ ਪੂਰੀ ਖਿੜਖੜਾ ਜਾਣਾ।
ਬਸ
ਬਰੀਕੀ ਬਹੁਤ ਚੰਗੀ ਹੈ ਗਾਂ ਦੇ ਵਿੱਚ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਆਰਡਰ ਊਡਰ ਗਾਂ ਦਾ ਬਹੁਤ ਖੁੱਲਾ ਡੁੱਲਾ, ਕੋਈ ਕਹਿਣ ਵਾਲੀ ਗੱਲ ਨਹੀਂ। 25-24 ਕਿਲੋ ਦੁੱਧ ਟੌਰਨ ਭਾਂਡੇ ਦੇ ਵਿੱਚ ਪਾਈ ਜਾਊਗੀ, ਕਿਉਂਕਿ ਗਾਂ ਦੱਸਦੀ ਹੈ ਮਿੱਤਰੋ, ਗਾਂ ਦੀ ਬਰੀਕੀ ਦੱਸਦੀ ਹੈ, ਗਾਂ ਦਾ ਆਰਡਰ ਦੱਸਦਾ ਵਾ, ਗਾਂ ਦਾ ਲੇਵਾ ਦੱਸਦਾ ਵਾ। ਥਣ ਦਾ ਸਾਈਜ਼ ਬਹੁਤ ਜ਼ਿਆਦਾ ਚੰਗਾ ਵਾ, ਬਰੀਕੀ ਬਰੀਡ ਬਹੁਤ ਆ ਵੱਛੀ ਦੇ। ਮੂੰਹ ਦਿਖਾ ਦੀ ਪੁੱਤ ਇੱਕ ਵਾਰੀ ਇਹਦਾ, ਵੇਖੋ ਤੁਸੀਂ ਇਹਦਾ ਫੇਸ ਕੁਆਲਿਟੀ ਵੀ ਦੇਖ ਲਓ ਮਿੱਤਰੋ, ਪੂਰੀ ਚੰਗੀ ਆ, ਦੇਖ ਸਕਦੇ ਹੋ ਤੁਸੀਂ ਕਰਮ ਵਾਲੀ ਦੀ। ਆ ਇਹਦੇ ਦੰਦ ਆ ਮਿੱਤਰੋ, ਦੇਖ ਸਕਦੇ 6 ਦੰਦ, ਮੂੰਹ ਮਾ ਬਹੁਤ ਸੋਹਣਾ। ਲੈ ਵੀ ਬਾਈ ਜਗਦੀਸ਼ ਵੀਰੇ, ਆਪਦਾ ਨੰਬਰ ਦੇਈ ਕਰਾਂ
ਨੰਬਰ ਹੈਗਾ ਜੀ 73475 01817, 73475 01817।
ਜੀ, ਇੱਕ ਵਾਰੀ ਹੋਰ ਬੋਲ ਦਈਏ। ਠੀਕ ਆ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ। ਪਿੰਡ ਰਾਜੇਆਣਾ, ਜ਼ਿਲ੍ਹਾ ਮੋਗੇ ਦੇ ਵਿੱਚੋਂ ਵੀਡੀਓ ਦਿਖਾਈ ਆ, ਗਾਂ ਬਹੁਤ ਚੰਗੀ ਟੌਪ ਦੇ ਦਰਸ਼ਨ ਕਰਵਾਤੇ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।